ਦਰਿਆ ਬਿਆਸ ਦਾ ਪਾਣੀ ਦਾ ਸਤਰ ਜਿਹੜਾ ਇੱਕ ਵਾਰੀ ਫਿਰ ਵਾਧਾ ਨਜ਼ਰ ਆ ਰਿਹਾ ਹੈ। ਮੌਜੂਦਾ ਸਮੇਂ ਵਿੱਚ 1,09,000 ਕਿਊਸਕ ਪਾਣੀ ਜਿਹੜਾ ਇਸ ਵੇਲੇ ਬਿਆਸ ਦਰਿਆ ਵਿੱਚ ਵਹਿ ਰਿਹਾ, ਜਿਸ ਦੀ ਆਪਣੀ ਇੰਨੀ ਸਪੀਡ ਹੈ ਕਿ ਇਸ ਦੀ ਛੱਲਾਂ ਦੀ ਆਵਾਜ਼ ਜਿਹੜੀ ਦੂਰ ਦੂਰ ਤੱਕ ਸੁਣਾਈ ਦਿੰਦੀ ਆ ਔਰ ਰਾਤ ਦੇ ਸਮੇਂ ਇਹਨਾਂ ਛੱਲਾਂ ਦੀ ਜਿਹੜੀ ਆਵਾਜ਼ ਆ ਉਹ ਬੜੀ ਡਰਾਉਣੀ ਸਾਬਤ ਹੁੰਦੀ ਹੈ, ਜਦੋਂ ਕਿ ਇਹ ਪਾਣੀ ਛਾਂ ਛਾਂ ਕਰਕੇ ਜਾਂਦਾ ਤੇ ਬਹੁਤ ਦੂਰ ਦੀ ਜਾ ਕੇ ਜਦੋਂ ਪੁਲਾਂ ਦੇ ਨਾਲ ਟਕਰਾਉਂਦਾ ਤੇ ਇਸ ਦੀ ਆਵਾਜ਼ ਜਿਹੜੀ ਉਹ ਪੈਦਾ ਹੁੰਦੀ ਆ। ਇੱਥੇ ਬਸ ਨਹੀਂ, ਇਹ ਦਰਿਆ ਜਿਹੜਾ ਤਕਰੀਬਨ 2, 3, 4 ਜ਼ਿਲ੍ਹਿਆਂ ਨੂੰ ਜੋੜਦਾ। ਮੌਜੂਦਾ ਸਮੇਂ ਦੇਖਿਆ ਜਾਵੇ ਤਾਂ ਦਰਿਆ ਦਾ ਸੱਜਾ ਪਾਸਾ ਜਿਹੜਾ ਵਾ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡਾਂ ਨੂੰ ਮਾਰ ਕਰ ਰਿਹਾ, ਜਦ ਕਿ ਇਸ ਦਾ ਖੱਬਾ ਪਾਸਾ ਜਿਹੜਾ ਜ਼ਿਲ੍ਹਾ ਕਪੂਰਥਲਾ ਦੇ ਪਿੰਡਾਂ ਨੂੰ ਮਾਰ ਕਰ ਰਿਹਾ। ਉੱਧਰਲੇ ਪਿੰਡਾਂ ਵਿੱਚ ਵੀ ਪਾਣੀ ਦੀ ਮਾਰ ਆਈ ਹੋਈ ਆ, ਇੱਧਰਲੇ ਪਿੰਡਾਂ ਵਿੱਚ ਵੀ ਪਾਣੀ ਦੀ ਜਿਹੜੀ ਮਾਰ ਵਗੀ ਹੋਈ ਆ। ਦੇਖਣ ਵਿੱਚ ਆਇਆ ਕਿ ਬੀਤੇ ਕੱਲ੍ਹ ਪੀਟੀਸੀ ਟੀਮ ਵੱਲੋਂ ਪਿੰਡਾਂ ਦਾ ਦੌਰਾ ਕੀਤਾ ਗਿਆ ਸੀਗਾ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਪ ਪ੍ਰਧਾਨ ਨੇ ਉਹਨਾਂ ਨਾਲ ਜਾ ਕੇ ਮੌਕਾ ਦੇਖਿਆ ਸੀ, ਕਿਸਾਨਾਂ ਦੀ ਗੱਲਬਾਤ ਵੀ ਸੁਣੀ ਸੀ ਤੇ ਉਹਨਾਂ ਦੱਸਿਆ ਗਿਆ ਕਿ ਜਿਹੜੀ ਗੰਨੇ ਦੀ ਕਾਸ਼ਤ ਹੈਗੀ ਆ, ਜਿਹੜੀ ਉਹਨਾਂ ਦੀ ਪੈਦਾਵਾਰ ਹੈਗੀ ਆ, 5-6 ਫੁੱਟ ਦਾ ਗੰਨਾ ਗਿਣਿਆ ਜਾਂਦਾ, ਲੇਕਿਨ ਪੂਰੀ ਪੂਰੀ ਡਿੱਬੀ ਸੀ, ਜਿਸ ਤੋਂ ਸਿੱਧ ਹੁੰਦਾ ਕਿ ਇਸੇ ਪਾਣੀ ਜਿਹੜਾ ਵਾ ਉਹਨਾਂ ਖੇਤਾਂ ਵਿੱਚ 4 ਤੋਂ 5 ਫੁੱਟ ਤੱਕ ਦਾ ਪਾਣੀ ਜਿਹੜਾ ਭਰਿਆ ਹੋਇਆ ਸੀ, ਜਿਹਦੀ ਨਿਕਾਸੀ ਜਿਹੜੀ ਆ ਆਸਤਾ ਆਸਤਾ ਨਿਕਲਣੇ, ਭਾਵੇਂ ਕਿ ਇਹ ਦਰਿਆ ਵਿੱਚ ਪਾਣੀ ਦਾ ਪੱਧਰ ਭਾਵੇਂ ਨੀਵਾਂ ਆ ਜਾਵੇ ਜਾਂ ਹੜ੍ਹਾਂ ਦੀ ਸਥਿਤੀ ਜਿਹੜੀ ਆ ਭਾਵੇਂ ਕੰਟਰੋਲ 'ਚ ਆ ਜਾਣ, ਲੇਕਿਨ ਪੈਲੀਆਂ ਖੇਤਾਂ ਦੇ ਵਿੱਚੋਂ ਪਾਣੀ ਦਾ ਨਿਕਲਣ ਵਾਲਾ ਬੜਾ ਮੁਸ਼ਕਲ ਹੈ। ਕਈ ਕਈ ਦਿਨ ਜਿਹੜੇ ਆ ਉਹ ਲੱਗ ਜਾਣਗੇ। ਇੱਥੇ ਇਹ ਐਵੇਂ ਨਹੀਂ, ਜਿਹੜੀ ਦਰਿਆ ਦੇ ਵਿੱਚ ਜਿਹੜੀ ਭਾਲਰ ਜਾਂ ਰੇਤਾ ਤੁਰ ਕੇ ਆਉਂਦੀ, ਉਹ ਕਈ ਵਾਰ ਲੋਕਾਂ ਦੇ ਖੇਤਾਂ ਵਿੱਚ ਇੰਨੀ ਜਮ੍ਹਾਂ ਹੋ ਜਾਂਦੀ ਹੈ ਕਿ ਉਹਨੂੰ ਚੁੱਕਣ ਲੱਗਿਆਂ ਫਸਲ ਵੀ ਜਿਹੜੀ ਆ ਉਹ ਬਰਬਾਦ ਹੋ ਜਾਂਦੀ ਆ। ਹੁਣ ਵੀ ਇਸ ਵੇਲੇ ਦੇਖਿਆ ਜਾਵੇ ਤਾਂ ਪਾਣੀ ਦੀ ਸਪੀਡ ਜਿਹੜੀ ਬਹੁਤ ਤੇਜ਼ ਆ, ਪਿੱਛੇ ਪਹਾੜਾਂ ਦੇ ਦਰ ਖੁੱਲ੍ਹੇ ਹੋਏ ਨੇ ਔਰ ਬਰਸਾਤਾਂ ਹੋਣ ਦੇ ਨਾਲ ਇਹ ਕਾਫੀ ਲੰਬੇ ਸਮੇਂ ਤੋਂ ਤਕਰੀਬਨ ਜਿਹੜਾ ਪਾਣੀ ਦਾ ਉਤਰਾਅ ਚੜ੍ਹਾਅ ਹੋ ਰਿਹਾ। ਪਿਛਲੇ 2 ਦਿਨ ਪਹਿਲਾਂ ਇਸ ਦਾ ਜਿਹੜਾ 1,27,000 ਕਿਊਸਕ ਪਾਣੀ ਚੱਲ ਰਿਹਾ ਸੀ, ਹੁਣ ਇਸ ਵੇਲੇ 1,09,000 ਜਿਹੜਾ ਪਾਣੀ ਚੱਲ ਰਿਹਾ। ਇਹਦਾ ਪਾਣੀ ਦਾ ਸਤਰ ਜਿਹੜਾ ਰੋਜ਼ ਦਾ ਰੋਜ਼ ਜਿਹੜਾ ਉਹ ਘੰਟੇ ਬਾਅਦ ਵਾਧਾ ਘਟਦਾ ਨਜ਼ਰ ਆ ਰਿਹਾ, ਕਿਉਂਕਿ ਅਸੀਂ ਇਸ ਦੇ ਜਿਹੜੇ ਗੇਜ ਰੀਡਰ ਮੇਧ ਸਿੰਘ ਤੋਂ ਵੀ ਜਾਣਕਾਰੀ ਲਈ ਆ ਕਿ ਮੌਜੂਦਾ ਸਮੇਂ ਦੇ ਵਿੱਚ 1,09,000 ਕਿਊਸਕ ਪਾਣੀ ਜਿਹੜਾ ਉਹ ਵਹਿ ਰਿਹਾ, ਜੋ ਕਿ ਫਸਲਾਂ ਨੂੰ ਵੀ, ਡੰਗਰਾਂ ਨੂੰ ਵੀ ਅਤੇ ਬਹੁਤ ਸਾਰੇ ਘਰਾਂ ਨੂੰ, ਨਜ਼ਦੀਕੀ ਘਰਾਂ ਵਾਲਿਆਂ ਨੂੰ ਵੀ ਜਿਹੜੇ ਆ ਉਹ ਮਾਰ ਕਰ ਰਿਹਾ। ਬਹੁਤੀ ਥਾਈਂ ਤੇ ਪ੍ਰਸ਼ਾਸਨ ਨੇ ਇਹਨਾਂ ਲੋਕਾਂ ਨੂੰ ਬਾਹਰ ਕੱਢਣ ਵਾਸਤੇ ਕਿਸ਼ਤੀਆਂ ਦਾ ਇਸਤੇਮਾਲ ਕੀਤੇ ਆ ਔਰ ਡੰਗਰਾਂ ਵਾਸਤੇ ਚਾਰੇ ਦਾ ਪ੍ਰਬੰਧ ਕੀਤਾ ਜਾ ਰਿਹਾ। ਡੇਰਾ ਬਿਆਸ ਵੱਲੋਂ ਬੜੇ ਉਹਨਾਂ ਵਾਸਤੇ ਸਹੂਲਤ ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਕਈ ਥਾਂ ਤੇ ਲੰਗਰ ਵੀ ਪਹੁੰਚਾਇਆ ਜਾ ਰਿਹਾ, ਸ਼੍ਰੋਮਣੀ ਕਮੇਟੀ ਵੀ ਲੰਗਰ ਪਹੁੰਚਾ ਰਹੀ ਆ। ਜਿੰਨੀਆਂ ਵੀ ਸਾਡੇ ਲਾਗੇ ਧਾਰਮਿਕ ਜਥੇਬੰਦੀਆਂ ਨੇ, ਸੰਸਥਾਵਾਂ ਨੇ, ਖਾਲਸਾ ਏਡ ਇਹ ਵਗੈਰਾ ਵੀ ਕਾਰਜ ਵਿੱਚ ਜੁਟੀਆਂ ਹੋਈਆਂ ਨੇ। ਜਿੱਥੇ ਕੋਈ ਪਾਣੀ ਦੀ ਜ਼ਿਆਦਾ ਮਾਰ ਆਈ ਆ, ਜਿੱਥੇ ਕੋਈ ਜਾਨੀ ਮਾਲੀ ਨੁਕਸਾਨ ਹੋਣ ਦੀ ਸੰਭਾਵਨਾ, ਉੱਥੇ ਤਕਰੀਬਨ ਸਾਰੀਆਂ ਸੰਸਥਾ ਜਿਹੜੀਆਂ ਨੇ ਉੱਥੇ ਪਹੁੰਚ ਚੁੱਕੀਆਂ ਨੇ ਤਾਂ ਕਿ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਬਾਹਰ ਕੱਢਿਆ ਜਾ ਸਕੇ।
ਇਸ ਵੇਲੇ ਜਿਹੜਾ ਪਾਣੀ ਚੱਲਦਾ ਪਿਆ ਮੌਕੇ ਦਾ ਜੀ, ਅਜੇ 5 ਵਜੇ ਦੀ ਉਹ ਰਿਪੋਰਟ ਆਪਣੀ, ਉਹ 740.20 ਹੈ ਤੇ ਡਿਸਚਾਰਜ ਬਣਦਾ ਜੀ ਲਗਭਗ 1,11,000 ਕਿਊਸਕ ਜੀ।
ਇਸ ਤੋਂ ਪਹਿਲਾਂ ਪਾਣੀ ਦਾ ਪੱਧਰ ਵਧਿਆ ਘਟਿਆ ਕੋਈ?
ਇਹ ਸਵੇਰੇ ਆਪਣੇ ਕੋਲ 740.00 ਗਏ ਸੀ ਤੇ ਡਿਸਚਾਰਜ ਸੀ ਲਗਭਗ 1,05,000 ਕਿਊਸਕ। ਪਰਸੋਂ ਨੂੰ ਪਾਣੀ ਜਿਹੜਾ ਉਹ ਜ਼ਰੂਰ ਵਧਿਆ ਸੀ ਜੀ। ਆ ਬਰਸਾਤ ਦੇ ਮੌਸਮ ਵਿੱਚ ਸਭ ਤੋਂ ਟੌਪ ਲੈਵਲ ਗਿਆ ਸੀ ਇੱਕ 740.80 ਤੇ ਡਿਸਚਾਰਜ ਲਗਭਗ 127,000 ਕਿਊਸਕ ਸੀ ਪਰਸੋਂ ਦਾ, ਇਹ 14 ਅਗਸਤ ਦਾ। ਤੇ ਜਿਹੜਾ ਕੱਲ੍ਹ 15 ਅਗਸਤ ਨੂੰ ਪਾਣੀ ਡਾਊਨ ਹੋ ਰਿਹਾ ਹੌਲੀ ਹੌਲੀ, ਹਜੇ ਤੱਕ ਵੀ ਮਤਲਬ 2-3 ਪੁਆਇੰਟ ਕਦੇ ਅਪ ਹੋ ਜਾਂਦਾ, ਕਦੇ ਡਾਊਨ ਹੋ ਜਾਂਦਾ ਜੀ। ਤੇ ਜਿਹੜੀ ਮੌਕੇ ਦਾ ਤੁਹਾਨੂੰ ਰਿਪੋਰਟ ਦਿੱਤੀ ਉਹ 740.20 ਹੈ ਜੀ ਤੇ 1,11,000 ਕਿਊਸਕ ਲਗਭਗ ਚੱਲਦਾ ਪਿਆ ਇਸ ਵੇਲੇ।
ਪਾਣੀ ਦੀ ਸਪੀਡ ਕਿੰਨੀ ਕੁ ਹੈ ਜੀ?
ਪਾਣੀ ਦੀ ਸਪੀਡ ਤਾਂ ਇਸ ਵੇਲੇ ਜੀ ਕਾਫੀ ਤੇਜ਼ ਚੱਲਦੀ ਪਈ ਹੈ। ਹਾਂਜੀ, ਸਾਨੂੰ ਇੱਦਾਂ ਲੱਗਦਾ ਕਿ ਸ਼ਾਇਦ ਹੋ ਸਕਦਾ ਹੇਠਾਂ ਗੇਟ ਗਾਟ ਜਿਹੜੇ ਨੇ ਹਰੀਕੇ ਪਤਨ ਦੇ ਖੋੜ੍ਹੇ ਹੋਣ, ਇਸ ਕਰਕੇ ਪਾਣੀ ਦੀ ਫਲੋ ਜਿਹੜੀ ਸਪੀਡ ਉਹ ਵੱਧ ਗਈ ਹੈ ਜੀ।
ਕੈਮਰਾਮੈਨ ਜੋਗੇਸ਼ ਦੇ ਨਾਲ ਰਕੇਸ਼ ਕੁਮਾਰ, PTC news, Beas.